ਜੋ ਮਾਨੋਗ ਸਿੰਘ ਸਾਹਿਬ ਵੱਲੋਂ ਯੋਧਨ ਅਚਾਰ ਉਹਦ ਨੇਮ ਚਲਾਈ ਹੋਈ ਹੈ ਦੇ ਤਹਿਤ ਐਨਟੀਫ ਵੱਲੋਂ ਕਾਰਵਾਈ ਕਰਦੇ ਆ ਅਸੀਂ ਇੱਕ ਡਰਗ ਤਸ਼ਕਰ ਫੜਿਆ ਹੈਗਾ ਨਾਮ ਹੈਗਾ ਗਗਨਦੀਪ ਸਿੰਘ ਉਰਫ ਕੀ ਤੇ ਇਹ ਫਰੀਦਪੁਰ ਦਾ ਰਹਿਣ ਵਾਲਾ ਐਕਸ ਸੁਹਾਣੇ ਨੇ ਇੱਕ ਪੀਜੀ ਹਾਊਸ ਕਿਰਾਏ ਤੇ ਲੈ ਕੇ ਰਹਿ ਰਿਹਾ ਸੀਗਾ ਤੇ ਇਹ 500 ਗ੍ਰਾਮ ਜਿਹੜਾ ਹੈਗਾ ਹੈਰੋਇਨ ਉਸੇ ਕੋਈ ਡਰਗ ਤਸ਼ਕਰ ਹੈਗਾ ਬੱਬੂ ਫਰੀਦਪੁਰ ਉਸ ਤੋਂ ਲੈ ਕੇ ਆਇਆ ਸੀਗਾ ਜੋ ਸਾਨੂੰ ਇੱਥੇ ਸੋਨੇ ਮਿਲ ਗਿਆ ਵੀ ਫੜ ਕੇ ਤੇ ਪਰਚੇ ਦੇ ਦਿਆਂ 64 ਪਰਫੀਆ ਸਰ ਇਹ ਅੱਗੇ ਪਤਾ ਲੱਗੇਗਾ ਕਿੰਨੇ ਮੈਨੂੰ ਤੇ ਪ੍ਰਾਈ ਕਰਦਾ ਸੀ ਕਿਹੜੇ ਕਿਹੜੇ ਇਹਦੇ ਮੇਨ ਗਾਗ ਚ ਗਈਆਂ ਆਪ ਵੀ ਅਡਿਕਟ ਨਹੀਂ ਆਪੇ ਬਿਲਕੁਲ ਨਹੀਂ ਅਡਿਕਟ ਹੈਗਾ ਇਹਦੇ ਮੇਨ ਗਾਗ ਜਿਹੜੇ ਹੈਗੇ ਖਰੜ ਤੇ ਮੋਹਾਲੀ ਨੇ ਜਦ ਤੇ ਜ਼ਿਆਦਾਤਰ ਜਿਹੜੇ ਹਿਮਾਚਲ ਦੇ ਇੱਕ ਦੋ ਗਾਗ ਨੇ ਦੇ ਜਿਹੜੇ ਹਿਮਾਚਲ ਲੈ ਕੇ ਜਾਂਦੇ ਨੇ ਕਿੰਨੇ ਟਾਈਮ ਤੇ ਸਪਲਾਈ ਇਹਨੂੰ 1 ਸਾਲ ਤੋਂ ਉੱਪਰ ਹੋ ਗਿਆ ਇੱਥੇ ਮੋਹਾਲੀ ਚ ਟੈਕਨਿਕਲੀ ਕੋਈ ਕੈਸ਼ ਕੁਝ ਨਹੀਂ ਮਿਲਿਆ ਤੁਹਾਨੂੰ ਐਥੇ ਲੈ ਕੇ ਆਈ ਸੀ ਨਾ ਜੇ ਵੇਚਦਾ ਫਿਰਦਾ ਕੈਸ਼ ਨਹੀਂ ਮਿਲਣਾ ਇਹਦੇ ਹੁਣ ਵੀ ਕਿ ਨਾਲ ਅੰਦਰ ਪਾਟੂ ਦੇ ਨਜ਼ਾਰੇ ਨੇ ਕੋਰ ਕੋਰ ਰਹੀਆਂ ਚਲੇਦੀ ਜਦੋਂ ਸਰ ਉਹ ਜਿਹੜੇ ਨੰਬਰ ਨੇ ਉਹ ਵਰਚੁਅਲ ਨੰਬਰ ਨੇ ਜਿਹੜੇ ਇਹ ਬਾਰਡਰ ਤੇ ਬੰਦੇ ਬੈਠੇ ਨੇ ਨਾ ਉਹ ਸਾਰੇ ਵਰਚੁਅਲ ਨੰਬਰ ਯੂਜ਼ ਕਰ ਰਹੇ ਨੇ ਤੇ ਉਹ ਨੰਬਰ ਸਾਡੇ ਕੋਲ ਆ ਹੀ ਨਹੀਂ ਦੋ ਤਿੰਨ ਸਿਰ ਬੰਦਿਆਂ ਦੇ ਜਿਹੜੇ ਦਿੱਤੇ ਨੇ ਉਹ ਵਰਚੁਅਲ ਨੰਬਰ ਨਾਲ ਅਸੀਂ ਡਿਸਕਾਡ ਕਰਕੇ ਇਹ ਅੱਗੇ ਦੇ ਦੇਣਾਂ ਕਰਾਂਗੇ ਕਾਰਜ ਜੀ ਇਹ ਪੁਣ ਕੇ ਲੈ ਕੇ ਕਿ ਪੁਆਇੰਟ ਤੇ ਅੱਗੇ ਕਿਹਨੂੰ ਦੇ ਦੇਣੀ ਦੀ ਖਾਸ ਸੀਗਾ ਇਹ ਤੇ ਇਹਦਾ ਬੱਬੂ ਨਾਮ ਦਾ ਇੱਕ ਬੰਦਾ ਦਾ ਸੋਜਪੁਰ ਇਧੋਂ ਲੈ ਕੇ ਆਇਆ ਹੈ ਇਹ ਅੱਗੇ ਜਿਹੜੀ ਦੇਣੀ ਦੇ ਇੱਥੇ ਬੰਡ ਦਾ ਖਰੜ ਤੇ ਬਲੌਂਗੀ ਤੇ ਬੜਮਾਜਰਾ ਮੋਹਾਲੀ ਇਹਦਾ ਟਾਰਗੇਟ ਸਾਰਾ ਏਰੀਆ ਕੱਲ੍ਹ ਸੀ ਆਈਏ ਮੋਹਾਲੀ ਉਹਨਾਂ ਵੀ ਮਲਵੇ ਦੇ ਵਿੱਚ ਬੰਦੇ ਘੜੇ ਗਏ ਨੇ ਉਹਨਾਂ ਝਾਂਪੂ ਦੇ ਵਿੱਚ ਜੀ ਤੇ ਮੋਹਾਲੀ ਦਾ ਉਹਨਾਂ ਦਾ ਕੋਈ ਨਿਕਲ ਕੇ ਸਾਹਮਣੇ ਆਇਆ ਨਹੀਂ ਨਾਲ ਕੋਈ ਕਨੈਕਸ਼ਨ ਨਹੀਂ ਇਹਦਾ ਹਨ ਕਰੀ ਨੂੰ ਕੋਟੋਂ ਪੇਸ਼ ਕਰ। ਹਣ ਕੋਟ ਪੇਸ਼ ਕਰਕੇ ਤੇ ਤਿੰਨ ਦਿਨ ਦਾ ਸਾਡੇ ਕੋਲਿਸ ਬਵੰਡ ਹੈ।